ਹੁਣੇ ਵਾਰਡ ਚ ਆਈ ਹਾਂ ਮੈਂ ਤੇ।
ਨਹੀਂ, ਦੇਖੋ, ਇਨਸਾਫ ਆ, ਬੋਲੋ, ਕੋਈ ਚੱਕਰ।
ਮੈਂ ਤੇ ਹੁਣੇ ਵਾਰਡ ਚੋਂ ਆਈ ਹਾਂ, ਮੈਨੂੰ ਹੁਣੇ ਹੀ ਫੋਨ ਆਇਆ ਵਾ ਵੀ ਤੁਹਾਡੇ ਨਾ ਕਿਲੇ ਤੋਂ ਐਕਸੀਡੈਂਟ ਹੋ ਗਿਆ। ਮੈਂ ਕਿਹਾ ਮੈਂ ਦੇਖਦੀ ਹਾਂ ਜਾ ਕੇ, ਤੇ ਆ ਕੇ ਵੇਖਿਆ ਤੇ ਮੇਰੇ ਮਾਮੇ ਦਾ ਸੱਕੇ ਪੋਤਰਾ ਵਾ, ਤੇ ਕਹਿੰਦੇ ਡੈਥ ਹੋ ਗਈ ਹੈ, ਜਨਾਨੀ ਦੀ ਡੈਥ ਹੋ ਗਈ ਹੈ। ਦੋ ਬੱਚੇ ਨਿੱਕੇ ਨਿੱਕੇ ਕੁੜੀਆਂ ਵਿਚਾਰੇ ਦੀਆਂ, ਘਰੋਂ ਵੀ ਬੜੇ ਗਰੀਬ ਆ ਵਿਚਾਰੇ।
ਕਿੱਥੋਂ ਰਹਿਣ?
ਕਹਿੰਦੇ ਬਾਈਪਾਸ ਲਾਗੇ ਹੋਇਆ ਵਾ।
ਕਾਹਦੇ ਨਾਲ ਵੱਜੇ?
ਈ ਰਕਸ਼ੇ ਨਾਲ ਕਹਿੰਦੇ, ਈ ਰਿਕ ਈ ਰਕਸ਼ਾ ਵਾ?
ਈ ਰਿਕਸ਼ਾ।
ਈ ਬੈਟਰੀ ਵਾਲਾ ਈ ਰਕਸ਼ਾ ਵਾ ਕਹਿੰਦੇ।
ਇਹ ਕਾਹਦੇ ਸਵਾਰੀ?
ਇਹ ਮੋਟਰਸਾਈਕਲ ਤੇ ਹੀ ਪਠਾਨਕੋਟ ਡਿਲੀਵਰੀ ਕਰਾਉਣ ਗਏ ਤੇ ਕਿਤੇ ਇੱਥੇ ਆਣ ਡੇ ਸੀ ਵੀ ਚਲੋ ਇੱਥੇ ਕੋਈ ਰਿਸ਼ਤੇਦਾਰੀ ਸਾਡੀ ਕੋਈ ਕੁੜੀ ਇੱਕ ਹੋਰ ਲੱਗੀ ਸਕੈਨ ਸੈਂਟਰ 'ਚ, ਇੱਕ ਮੈਂ ਵੀ ਇੱਥੇ ਲੱਗੀ ਦੀ ਆ, ਤੇ ਚਲੋ ਕਹਿੰਦੇ ਵੇਖ ਲੈਂਦੇ ਹਾਂ ਇੱਥੇ ਵੀ ਚਲੋ ਜੇ ਕੇਸ ਇੱਥੇ ਹੋ ਜਾਏਗਾ। ਤੇ ਤੇ ਸਾਨੂੰ ਤੇ ਪਤਾ ਹੀ ਹੋਣ ਲੱਗਾ ਜਦੋਂ ਡੈਥ ਹੀ ਹੋ ਗਈ ਹੈ। ਮੈਂ ਤੇ ਉੱਪਰਲੀ ਵਾਰਡ ਵਿੱਚ ਹੀ।
ਚੈੱਕ ਕਰਾਉਣ ਆਏ ਸੀ?
ਚੈੱਕ ਕਰਾਉਣ ਆਈ ਸੀ ਇੱਥੇ।
ਬੱਚਿਆਂ ਦੇ ਵੀ ਲੱਗੇ?
ਬੱਚਿਆਂ ਦੇ ਵੀ ਸੱਟਾਂ ਲੱਗੀਆਂ ਨੇ, ਮੁੰਡੇ ਦੇ ਵੀ ਸੱਟਾਂ ਲੱਗੀਆਂ, ਬਹੁਤ ਜ਼ਿਆਦਾ। ਵਿਚਾਰੇ ਘਰੋਂ ਗਰੀਬ ਆ ਬਹੁਤ ਜ਼ਿਆਦਾ।
ਰਹਿਣ ਵਾਲੇ ਕਿੱਥੋਂ ਦੇ?
ਇਹ ਕਿਲਾ ਜਮਾਲਪੁਰ ਸਰਨੇ ਲਾਗੇ।
ਕਿੱਥੋਂ ਆ ਰਹੀ ਹੈ?
ਇਹ ਪਠਾਨਕੋਟ ਆ ਰਹੀ। ਹਾਂਜੀ।
ਐਕਸੀਡੈਂਟ ਕਿੱਥੇ ਹੋਇਆ?
ਐਕਸੀਡੈਂਟ ਆ ਬਾਈਪਾਸ ਲਾਗੇ ਹੋਇਆ।
ਰਣਜੀਤ ਨਾਮ ਹੈ।
ਕੀ ਗੱਲਬਾਤ ਹੋਈ ਅੱਜ ਸਰ?
ਹਾਂਜੀ।
ਕੀ ਗੱਲਬਾਤ ਹੋਈ ਅੱਜ? ਕਿੱਦਾਂ ਐਕਸੀਡੈਂਟ ਹੋਇਆ?
ਉਹਦਾ ਭਾਈ ਪਤਾ ਨਹੀਂ ਲੱਗਾ ਮੈਨੂੰ, ਪਿੱਛੋਂ ਦਾ ਚੀਜ਼ ਵੱਜੀ ਹੈ ਕੋਈ ਪਿੱਛੋਂ, ਉਹਦੇ ਕਰਕੇ ਨਾਨੀ ਵੀ ਹੱਥੋਂ ਨਿਕਲ ਗਈ, ਉਹ ਗੱਡੀ ਦੇ ਥੱਲੇ ਜਾ ਕੇ ਚੜ ਗਈ, ਟਾਇਰਾਂ ਦੇ ਵਿੱਚ ਚੜ ਗਈ ਹੈ।
ਤੁਸੀਂ ਕਿੱਥੋਂ ਆ ਰਹੇ ਹੋ?
ਅਸੀਂ ਸਰ ਨੂੰ ਆਏ ਕਦੇ ਇੱਥੇ, ਇੱਥੇ ਸਾਲੀ ਮੇਰੇ ਨਰਸ ਲੱਗੀ ਹੈ ਨਾ।
ਠੀਕ ਹੈ।
ਉਹ ਇਹਦੇ ਚੈੱਕ ਕਹਿੰਦੇ ਇੱਥੇ ਕਰਾ ਲੈਂਦੇ ਆ। ਮੈਂ ਚਲੋ ਇੱਥੇ ਕਰਾ ਲਾਂਗੇ ਚੈੱਕ, ਤੇ ਬਾਗ ਵੀ ਆ ਉਹਨਾਂ ਦੀ, ਪਤਾ ਨਹੀਂ ਲੱਗਾ ਕੀ ਬਣ ਗਿਆ ਯਾਰ।
ਤੁਹਾਡੀ ਵਾਈਫ ਦੀ ਡੈਥ ਹੋ ਗਈ?
ਹਾਂਜੀ ਹਾਂਜੀ। ਪਤਾ ਨਹੀਂ ਉਹ
ਕੀ ਨਾਮ ਕੀ ਉਹਨਾਂ ਦਾ?
ਕਹਿੰਦੇ ਆਸ਼ੂ ਨਾਮ, ਆਸ਼ੂ ਨਾਮ।
ਤੁਹਾਡੀ ਵਾਈਫ? ਆਸ਼ੂ।
ਹਾਂਜੀ।
ਪ੍ਰੈਗਨੈਂਟ ਸੀ?
ਪ੍ਰੈਗਨੈਂਟ
ਕਿੱਥੋਂ ਆ ਰਹੇ ਸੀ?
ਆਪਣੇ ਘਰੋਂ ਹੀ ਆਉਂਦੇ ਸੀ। ਇੱਥੇ ਚੈੱਕ ਕਰਾ, ਨਹੀਂ ਨਹੀਂ, ਚੈੱਕ ਕਰਾਉਣਾ ਹੀ ਹੋਈ।
ਕੀ ਗਲਤੀ ਕੀ ਮੰਨਦੇ ਹੋ? ਕਿੱਦਾਂ ਮਤਲਬ ਕਿ ਕੋਈ ਸਮਝ ਆਈ ਤੁਹਾਨੂੰ ਕਿੱਦਾਂ ਹੋਇਆ? ਤੁਸੀਂ ਤੇ ਮੌਕੇ ਤੇ ਹੀ ਨਾ।
ਮੌਕੇ ਤੇ ਸਰ ਪਤਾ ਹੀ ਨਹੀਂ ਲੱਗਾ ਕੀ ਬਣ ਗਿਆ, ਯਕਦਮ ਹੀ ਉਹ ਇਹ ਨਿਆਣਿਆਂ ਨੇ ਤਾਂ ਮੈਂ ਪੰਜਾਬ ਨੂੰ ਕਰੇ ਕਦਾ ਹੀ ਕੁਰਕੁਰੇ ਪਿਆਰ ਕੇ ਖਾ ਖਾਇਆ ਕਰਦੀ, ਮੈਂ ਚਲ ਖਾ ਲਵਾਂ ਯਾਰ।
ਤੁਸੀਂ ਉਧਰੋਂ ਆ ਰਹੇ ਸੀ?
ਅਸੀਂ ਉਧਰੋਂ ਆਨੇ ਬੱਸ ਸਟੈਂਡ ਨੂੰ, ਮੈਂ ਬੱਸ ਸਟੈਂਡ ਤੇ ਉਹ ਉਹ 'ਚ ਆ ਗਏ, ਬੱਸ 'ਚ ਆ ਗਏ, ਅੱਗੇ ਆਟੋ ਲੈ ਲਿਆ।
ਤੇ ਗੱਡੀ ਫਿਰ ਰੋਂਗ ਸਾਈਡ ਤੋਂ ਆ ਰਹੀ ਹੈ?
ਅੱਗੇ ਵੀ ਆਏ ਕਦੀ ਗੱਡੀ ਮਤਲਬ ਉਹਦੇ ਤੇ ਟਾਇਰ ਥੱਲੇ ਆ ਗਈ ਆ।
ਅੱਛਾ, ਤੁਹਾਡੀ ਬੈਕ ਸਾਈਡ ਤੋਂ ਭੱਜੀ ਵੱਜੀ?
ਹਾਂਜੀ ਹਾਂਜੀ, ਗੱਡੀ ਦੇ ਥੱਲੋਂ ਮੈਂ ਕੱਢਿਆ ਜਨਾਨੀ ਆਪਣੀ।
ਹਾਂ।
ਹਾਂ, ਕਾਰ ਚੁੱਕੀ ਹੈ, ਫਿਰ ਕੱਢਿਆ ਉਹਨੂੰ।
ਜਦੋਂ ਵੱਜੀ ਹੈ ਤੇ ਜਨਾਨੀ ਤੁਹਾਡੀ ਜਿਹੜੀ ਵਾਈਫ ਤੁਹਾਡੀ ਡਿੱਗੀ ਵੀ?
ਉਹ ਡਿੱਗ ਗਈ ਨਾ ਵਿੱਚੋਂ, ਮੈਂ ਉਹਨੇ ਉਹਨੂੰ ਫੜੇ ਤਾਂ ਫਿਰ ਨਿਆਣਿਆਂ ਵੱਲ ਧਿਆਨ ਚਲ ਗਿਆ, ਉਹਨੂੰ ਫੜ ਲਿਆ ਮੈਂ, ਉਹਨੇ ਜਗ ਨੂੰ ਰੇੜ ਕੇ ਸਿੱਧੇ ਘਰ ਥੱਲੇ ਵੜ ਗਈ ਟਾਇਰਾਂ ਦੇ। ਮੈਂ ਕੱਢਿਆ ਚੁੱਕ ਕੇ ਬਾਹਰ ਨੂੰ, ਕਾਰ ਚੁੱਕੀ ਸਕੋ ਮੈਂ ਚਲ।
ਕੀ ਮੰਗ ਕੀ ਕਰਦੇ ਹੋ?
ਕੀ ਮੰਗ ਕਰਾਂਗੇ ਭਾਈ?
ਇਨਸਾਫ। ਮੈਡਮ, ਕੀ ਤੁਹਾਡਾ ਪੇਸ਼ੈਂਟ ਕੋਲ ਇੱਥੇ ਕੀ ਹੋਇਆ?
ਵੀਰੇ, ਮੇਰੀ ਸਿਸਟਰ ਦਾ ਐਕਸੀਡੈਂਟ ਹੋਇਆ ਵਾ, ਠੀਕ ਹੈ, ਤੇ ਉਹ ਜਦੋਂ ਦੇ ਆਪਾਂ ਆਏ ਆ ਬਾਰਾਂ ਵਜੇ ਦੇ ਆਪਾਂ ਇੱਥੇ ਅਵੇਲੇਬਲ ਆ, ਕੋਈ ਡਾਕਟਰ ਨੇ ਸਾਨੂੰ ਕੁਝ ਨਹੀਂ ਦੱਸਿਆ, ਕੁਛ ਸਟਾਫ ਨੇ ਸਾਨੂੰ ਕੁਝ ਨਹੀਂ ਦੱਸਿਆ, ਨਾ ਹੀ ਸਾਡੀ ਸਿਸਟਰ ਦੇ ਬਾਰੇ ਕੁਝ ਦੱਸਦੇ ਪਏ ਆ, ਠੀਕ ਹੈ। ਤੇ ਡਾਕਟਰ ਦਾ ਅਵੇਲੇਬਲ ਤੇ ਐਮਰਜੈਂਸੀ ਵਾਰਡ ਹੈ, ਡਾਕਟਰ ਦਾ ਚੌਵੀ ਘੰਟੇ ਇੱਥੇ ਅਵੇਲੇਬਲ ਹੋਣਾ ਜ਼ਰੂਰੀ ਹੈ ਨਾ।
ਡਾਕਟਰ ਹੈ ਹੀ ਨਹੀਂ ਉੱਥੇ।
ਠੀਕ ਹੈ, ਡਾਕਟਰ ਹੈ ਹੀ ਨਹੀਂ, ਆਫਿਸ 'ਚ ਬੈਠੇ ਸੀਗੇ, ਹੈ ਹੀ ਨਹੀਂ। ਤੇ ਉਹ ਸਾਡੇ ਜਿਹੜੇ ਨਾਲ ਆਏ ਆ, ਉਹਨਾਂ ਦਾ ਵੀ ਬੀਪੀ ਲੋ, ਐਮਰਜੈਂਸੀ ਹੈ ਤਾਂ ਚੈੱਕਅਪ ਤੇ ਕਰਨਾ ਚਾਹੀਦਾ ਨਾ।
ਠੀਕ ਹੈ ਨਾ? ਅਗਰ ਉਹਨਾਂ ਦੇ ਨਾਲ ਉਹਨਾਂ ਨੂੰ ਵੀ ਕੁਝ ਹੋ ਜਾਏ ਤੇ ਕੌਣ ਜ਼ਿੰਮੇਵਾਰ ਇੱਥੇ? ਠੀਕ ਹੈ ਨਾ?
ਆਪਾਂ ਦੇਖਿਆ ਕਿ ਦੀ ਕੋਲ ਰੇ ਬੀਪੀ ਵਗੈਰਾ ਵੀ ਚੈੱਕ ਕਰ ਰਿਹਾ ਕੋਈ?
ਕੁਝ ਵੀ ਨਹੀਂ ਚੈੱਕ ਹੋਇਆ। ਫਿਰ ਜਦੋਂ ਮੀਡੀਆ ਵਾਲੇ ਆਏ, ਫਿਰ ਬੋਲਦੇ ਕਿ ਤੁਸੀਂ ਮੀਡੀਆ ਵਾਲੇ ਸਾਹਮਣੇ ਗਏ ਹੋ ਤੇ ਆਓ ਆਪਾਂ ਤੁਹਾਡਾ ਬੀਪੀ ਚੈੱਕ ਕਰ ਦਿੰਦੇ ਹਾਂ। ਇਹ ਥੋੜੀ ਗੱਲ ਹੁੰਦੀ ਹੈ। ਉਹਨਾਂ ਦੇ ਨਾਲ ਫਿਰ ਸਾਰੇ ਵੀ ਜਾ ਸਕਦੇ ਆ, ਗਰਮੀ ਇੰਨੀ ਪੈ ਰਹੀ ਹੈ।
ਮਤਲਬ ਵੀ ਐਮਰਜੈਂਸੀ ਨਾ ਦੀ ਹੈ ਜੀ ਸਰਵਾਈਕਲ ਨੂੰ?
ਐਮਰਜੈਂਸੀ ਨਾ ਦੀ, ਹੋਰ ਕਿਆ ਹੈ ਇੱਥੇ?
ਠੀਕ।
ਤੇ ਪੇਸ਼ੈਂਟ ਜਿਹੜਾ ਜੋ ਮਰਜ਼ੀ ਹੁੰਦਾ ਰਹੇ ਇੱਥੇ ਤੇ ਕੋਈ ਨਹੀਂ। ਕਿ ਆਪਾਂ ਬਾਰਾਂ ਵਜੇ ਦੇ ਦੇ ਨਾ ਸਾਨੂੰ ਉਹਨਾਂ ਨੇ ਬੋਡੀ ਦੱਸੀ ਆ, ਨਾ ਕੋਈ ਕੁਛ, ਨਾ ਸਾਡੀ ਸਿਸਟਰ ਬਾਰੇ ਦੱਸਣ ਦੇ ਆ ਕੁਛ ਵੀ।
ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਨਾ? ਸਾਡੀ ਸਿਸਟਰ ਦਾ ਦੱਸੋ।
ਕਾਰਵਾਈ ਕਰਾਂਗੇ।
ਸਾਡੇ ਬੱਚੇ ਨੂੰ ਸਾਰੀ ਪ੍ਰੋਬਲਮ ਦਾ ਪਤਾ ਨਹੀਂ ਹੈਗਾ।
ਨਹੀਂ, ਸਾਡੇ ਘਰ ਦੇ ਜਿਹਨੂੰ ਕੁਛ ਨਹੀਂ, ਕਿਤੇ ਚੱਲ ਜਾਣਾ ਆ ਹੈਂ?
ਐਮਰਜੈਂਸੀ ਹੈ ਨਾ ਸਾਨੂੰ ਸਾਡੀ ਕੁੜੀ ਦੱਸਣ ਦੀ ਹੈ, ਨਾ ਕੋਈ ਕੁਛ।
ਹਾਂ, ਨਾ ਸਾਡੀ ਕੁੜੀ ਦੱਸੇ ਕਿਤੇ ਬਾਹਰ ਜਾ ਕਿੱਥੇ ਕਿਤੇ ਕੁੜੀ ਚੰਗੇ ਕੋਈ ਡਾਕਟਰ ਨਹੀਂ ਸਾਡੇ ਵਾਸਤੇ ਇੱਥੇ ਹੀ ਡਾਕਟਰ ਦੇਖ ਜੇ
ਕੋਈ ਡਾਕਟਰ ਨਹੀਂ
ਐਮਰਜੈਂਸੀ ਵਾਸਤੇ ਡਾਕਟਰ ਤੇ ਅਵੇਲੇਬਲ ਹੋਣਾ ਚਾਹੀਦਾ ਨਾ।
ਮਰਜੀ ਜੇ ਮੇਰੇ ਘਰ ਦੇ ਕੁਛ ਕੌਣ ਜ਼ਿੰਮੇਵਾਰ ਅੱਗੇ ਨਾ ਸਾਡੀ ਕੁੜੀ ਬਾਹਰ ਦਾ ਤੇ ਦੱਸਿਆ ਕਿਤੇ ਸਾਨੂੰ ਸਾਨੂੰ ਕਦੇ ਇੱਧਰ ਕਮਾਂਡ ਕਦੀ ਉੱਧਰ ਕਮਾਂਡ ਆਈ ਸਿਧਾਈ ਆ ਸਾਡਾ ਪਰ ਕੋਈ ਨਹੀਂ ਦੱਸਿਆ ਭਾਜੀ ਨੂੰ।
ਨਾ ਸਾਡੀ ਕੁੜੀ ਦੀ ਫੋਟੋ ਦੱਸੀ, ਨਾ ਕੋਈ ਕੁਛ।
ਸਾਡੀ ਕੁੜੀ ਦੱਸੋ ਨੂੰ ਕਿੱਥੇ ਆ, ਸਾਨੂੰ ਪਤਾ ਤਾਂ ਚੱਲੇ ਸਾਨੂੰ ਬੜਾ ਕੁੜੀ ਨੂੰ ਹੋਇਆ ਕੀ ਆ। ਕਦੀ ਕੋਈ ਕਹਿੰਦਾ ਇੱਧਰ ਨੂੰ ਗਿਆ, ਉੱਧਰ ਨੂੰ ਗਿਆ, ਕੁੜੀ ਸਾਡੀ ਕਿੱਥੇ ਚਲੀ ਗਈ?
ਮਿਲੇ ਤੁਹਾਨੂੰ ਡਾਕਟਰ ਸਾਹਿਬ? ਮਿਲੇ?
ਡਾਕਟਰ ਕੋਈ ਨਹੀਂ ਸਾਨੂੰ ਤਾਂ ਹਜੇ ਤੱਕ।
ਨਹੀਂ, ਕੋਈ ਨਹੀਂ ਮਿਲਿਆ ਸਾਨੂੰ, ਕੋਈ ਡਾਕਟਰ ਨਹੀਂ ਮਿਲਿਆ।
ਸਵੇਰ ਦੇ ਇੱਥੇ ਬੈਠੇ ਦੇ ਬਾਰਾਂ ਵਜੇ ਦੇ।
ਆਈ ਸਾਨੂੰ ਕੋਈ ਡਾਕਟਰ ਨਹੀਂ ਮਿਲਿਆ ਕਹਿੰਦਾ, ਸਾਨੂੰ ਕੋਈ ਦੱਸਿਆ ਨਹੀਂ ਕਿ ਤੁਹਾਡੀ ਕੁੜੀ ਗਈ ਕਿੱਥੇ ਆ। ਸਾਨੂੰ ਕਦੀ ਇੱਧਰ ਨੂੰ ਘੁਮਾਣ ਤੇ ਸਾਨੂੰ ਕੁਛ ਨਹੀਂ। ਭਾਜੀ, ਸਾਨੂੰ ਪਤਾ ਤਾਂ ਲੱਗਾ ਕਿ ਜਿਹਨੂੰ ਹੋਇਆ ਕੀ ਆ ਹੈਂ, ਸਾਡੀ ਕੁੜੀ ਦੀ ਹਾਲਾਤ ਕੀ ਆ, ਦੱਸੋ ਤੁਸੀਂ ਕੀ ਬਣਿਆ, ਨਿੱਕੇ ਨਿੱਕੇ ਬੱਚੇ ਉਹਦੇ।
ਹੁਣ ਦੱਸੋ ਤੇ ਸਹੀ, ਕੁੜੀਆਂ ਕਿੱਥੇ ਆ?
ਇਹ ਤੁਸੀਂ ਇਹ ਕੋਈ ਮਿਲੇ ਡਾਕਟਰ ਸਾਹਿਬ?
ਆਈ ਡਾਕਟਰ ਸਾਨੂੰ ਕੋਈ ਡਾਕਟਰ ਨਹੀਂ ਭਾਜੀ ਟੱਕਰਿਆ, ਕੁਛ ਨਹੀਂ ਟੱਕਰ ਕੇ ਸਾਨੂੰ।
ਕੋਈ ਡਾਕਟਰ ਨਹੀਂ ਮਿਲਿਆ ਵੀਰੇ।
ਅਸੀਂ ਕਿੰਨੇ ਚਿਰ ਦੇ ਸਾਨੂੰ ਬਸ ਕਦੀ ਇੱਧਰ ਨੂੰ ਘੁਮਾ ਦਿੰਦੇ ਆ, ਸਾਨੂੰ ਕਦੇ ਇੱਧਰ ਨੂੰ ਘੁਮਾਉਣ ਦੇ, ਬਸ ਸਾਨੂੰ ਨੀ ਪੁੱਛਿਆ ਕਿ ਤੁਹਾਡੀ ਕਿੱਥੇ ਆ ਕੁੜੀ ਸਾਡੀ, ਸਾਡੀ ਕੁੜੀ ਨੂੰ ਕੀ ਹੋਇਆ ਸਾਨੂੰ ਨੀ ਪਤਾ ਭਾਜੀ।
ਕੋਈ ਪੁੱਛਿਆ ਨੂੰ ਕਿਸੇ ਨੇ? ਕਿਸੇ ਨੇ ਨਹੀਂ ਪੁੱਛਿਆ।
ਸਾਡੀ ਕੁੜੀਆਂ ਨੂੰ ਦੱਸਣਾ, ਸਾਨੂੰ ਤੇ ਦੱਸਣ ਮੌਕੇ ਬਾਰ ਦਾ ਤੇ ਹੋਇਆ ਕੀ ਉਹਨਾਂ ਨੂੰ। ਕਹਿੰਦੇ ਗੱਡੀ ਫੜੋ ਗਈ ਗੱਡੀ, ਆਈ ਗੱਡੀ ਨੂੰ ਅੱਗ ਲਾ ਗਈ। ਆਹ ਕੁੜੀ ਨੂੰ ਦੱਸਣਾ। ਆਹ! ਆਹ!
ਡਾਕਟਰ ਹੈ ਕਿੱਥੇ?
ਆਹ!